से मिलते हैं, कंधे कदमों से कदम मिलते हैं। हम चलते हैं जब ऐसे तो दिल दुश्मन के हिलते हैं।
ਪੰਜਾਬ ਪੁਲਿਸ ਦੇ ਜਵਾਨ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ। ਇਹਨਾਂ ਤੋਂ ਬਾਅਦ ਦਸ਼ਮੇਸ਼ ਗਰਲਸ ਕਾਲਜ ਦੀਆਂ ਲੜਕੀਆਂ, ਐਨਸੀਸੀ ਦੀਆਂ ਕੈਡੇਟ ਪੂਨਮ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ ਪਰੇਡ ਟੁਕੜੀਆਂ ਦਾ ਮੁਆਇਨਾ ਕਰਨਗੇ। ਮੁੱਖ ਮਹਿਮਾਨ ਜੀ ਨੂੰ ਐਸਕੌਰਟ ਕਰ ਰਹੇ ਹਨ ਮਾਣਯੋਗ ਡੀਐਸਪੀ ਸਰਦਾਰ ਕੁਲਵਿੰਦਰ ਸਿੰਘ ਵਿਰਕ ਅਤੇ ਮਾਣਯੋਗ ਤਹਿਸੀਲਦਾਰ ਸਾਹਿਬ ਸਰਦਾਰ ਲਖਵਿੰਦਰ ਸਿੰਘ ਗਿੱਲ।
अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्छल जलधि तरंग। तब
ਅੱਜ ਅਸੀਂ ਦੇਸ਼ ਦੇ ਆਜ਼ਾਦੀ ਦੇ 79ਵੇਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਇਸ ਮੌਕੇ ਤੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ, ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਮਦਨ ਲਾਲ ਢੀਂਗਰਾ ਜੀ, ਲਾਲਾ ਲਾਜਪਤ ਰਾਏ, ਦੀਵਾਨ ਸਿੰਘ ਕਾਲੇ ਪਾਣੀ ਜੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਕੀਤੇ ਗਏ ਸੰਘਰਸ਼ਾਂ ਕਾਰਨ ਹੀ ਅੱਜ ਅਸੀਂ ਆਜ਼ਾਦ ਮੁਲਕ ਵਿੱਚ ਦੇ ਵਾਸੀ ਹਾਂ। ਸਾਨੂੰ ਮਾਣ ਹੈ ਕਿ ਆਜ਼ਾਦੀ ਵਾਸਤੇ ਪੰਜਾਬੀਆਂ ਨੇ ਸਭ ਤੋਂ ਵੱਧ ਜ਼ਿਆਦਾ ਕੁਰਬਾਨੀਆਂ ਦਿੱਤੀਆਂ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿੱਥੇ ਮੈਂ ਦੇਸ਼ ਦੇ ਆਜ਼ਾਦੀ ਲਈ ਕੁਰਬਾਨ ਹੋਣ ਵਾਲੇ ਮਹਾਨ ਸ਼ਖਸੀਅਤਾਂ ਨੂੰ ਨਮਨ ਕਰਦਾ ਹਾਂ, ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦ ਹਾਂ, ਕਿਉਂਕਿ ਸਾਡੇ ਪੂਰਵਜਾਂ ਨੇ ਆਪਣਾ ਸਭ ਕੁਝ ਦੇਸ਼ ਲਈ ਨਿਛਾਵਰ ਕਰ ਦਿੱਤਾ। ਇਸ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਆਜ਼ਾਦੀ ਦੀ ਰੱਖਿਆ ਕਰੀਏ ਅਤੇ ਇਸ ਦੇ ਸਦਪ੍ਰਯੋਗ ਕਰੀਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦੀ ਕਦਰ ਸਿਖਾਈਏ। ਅੱਜ ਦਾ ਭਾਰਤ ਤੇਜ਼ੀ ਨਾਲ ਵਿਕਾਸ ਕਰ ਰਿਹਾ।
ਪੰਜਾਬ ਪੁਲਿਸ ਦੇ ਜਵਾਨ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ। ਇਹਨਾਂ ਤੋਂ ਬਾਅਦ ਦਸ਼ਮੇਸ਼ ਗਰਲਸ ਕਾਲਜ ਦੀਆਂ ਲੜਕੀਆਂ, ਐਨਸੀਸੀ ਦੀਆਂ ਕੈਡੇਟ ਪੂਨਮ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ।
SPN college Mukerian Harshpreet Kaur ਦੀ ਅਗਵਾਈ ਵਿੱਚ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ ਕਦਮ ਨਾਲ ਕਦਮ ਮਿਲਾਉਂਦੇ ਹੋਏ NCC ਦੇ cadet BSPS Khalsa Senior Secondary School Mukerian ਪ੍ਰਵੇਸ਼ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਕਦਮ ਨਾਲ ਕਦਮ ਮਿਲਾਉਂਦੇ ਹੋਏ ਇਹ ਛੋਟੇ ਬੱਚੇ। ਦਸ਼ਮੇਸ਼ ਪਬਲਿਕ ਸਕੂਲ ਸੀਪਰੀਆਂ ਦਮਨਪ੍ਰੀਤ ਸਿੰਘ ਦੀ ਅਗਵਾਈ ਹੇਠ, ਵਿਕਟੋਰੀਆ ਇੰਟਰਨੈਸ਼ਨਲ ਪਬਲਿਕ ਸਕੂਲ ਤਲਵੰਡੀ ਕਲਾਂ ਯੋਵਾਸ਼ ਦੀ ਅਗਵਾਈ ਹੇਠ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਇਹ ਬੱਚੇ ਕਦਮ ਨਾਲ ਕਦਮ ਮਿਲਾਉਂਦੇ ਹੋਏ ਤਿਰੰਗੇ ਨੂੰ ਸਲਾਮੀ ਦੇ ਰਹੇ ਹਨ। ਅੱਜ ਦੇ 79ਵੇਂ ਸੁਤੰਤਰਤਾ ਦਿਵਸ ਤੇ ਸ਼੍ਰੀ ਗੁਰੂ ਨਾਨਕ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ ਦੀਆਂ ਵਿਦਿਆਰਥਣਾਂ ਗੁਰਲੀਨ ਕੌਰ ਦੀ ਅਗਵਾਈ ਹੇਠ ਤਿਰੰਗੇ ਨੂੰ ਸਲਾਮੀ ਦੇ ਰਹੀਆਂ ਹਨ। ਕਦਮ ਨਾਲ ਕਦਮ ਮਿਲਾਉਂਦੀਆਂ ਹੋਈਆਂ ਮਾਰਚ ਪਾਸਟ ਕਰ ਰਹੀਆਂ ਹਨ ਇਹ ਟੁਕੜੀਆਂ। ਇਹਨਾਂ ਤੋਂ ਬਾਅਦ SPN public school Mukerian ਦੇ ਕਾਰਤਿਕ ਦੀ ਅਗਵਾਈ ਹੇਠ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਦੀਆਂ ਪਰੇਡ ਟੁਕੜੀਆਂ ਦਾ ਮੁਆਇਨਾ ਕਰਨਗੇ। ਮੁੱਖ ਮਹਿਮਾਨ ਜੀ ਨੂੰ ਐਸਕੌਰਟ ਕਰ ਰਹੇ ਹਨ ਮਾਣਯੋਗ DSP ਸਰਦਾਰ ਕੁਲਵਿੰਦਰ ਸਿੰਘ ਵਿਰਕ ਅਤੇ ਮਾਣਯੋਗ ਤਹਿਸੀਲਦਾਰ ਸਾਹਿਬ ਸਰਦਾਰ ਲਖਵਿੰਦਰ ਸਿੰਘ ਗਿੱਲ। ਅੱਜ ਦਾ ਦਿਹਾੜਾ ਬੜਾ। ਹਾਂਜੀ, ਜ਼ੋਰਦਾਰ ਤਾੜੀਆਂ ਇਹਨਾਂ ਬੱਚਿਆਂ ਲਈ। ਬੀਬੀ ਸਤਵੰਤ ਕੌਰ ਸਕੂਲ ਮਸਾਹਿਬ।
ਪਹਿਲਾਂ ਸਕੂਲ ਸਪੀਚ ਵਿੱਚ ਵੀ ਕਿਹਾ, ਜਿਹੜਾ 79ਵਾਂ ਅੱਜ ਦਾ ਸੁਤੰਤਰਤਾ ਦਿਵਸ ਹੈ, ਇਹਦੇ ਤੇ ਸਾਰੇ ਮੁਕੇਰੀਆਂ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਇਹੀ ਕਹਿਣਾ ਚਾਹੁੰਦਾ, ਆਪਾਂ ਚੰਗੀਆਂ ਆਦਤਾਂ ਪਾਈਏ, ਨਸ਼ਿਆਂ ਤੋਂ ਦੂਰ ਰਹੀਏ, ਖੇਡਾਂ ਵੱਲ ਜਾਈਏ, ਫਿਜ਼ੀਕਲ ਫਿਟਨੈਸ ਵੱਲ ਕੰਮ ਕਰੀਏ ਤੇ ਆਪਣੇ ਆਲੇ ਦੁਆਲੇ ਸਫਾਈ ਰੱਖੀਏ। ਤੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਵੀ ਆਸ਼ਵਾਸਨ ਦਊਂਗਾ ਵੀ ਅਸੀਂ ਐਜ਼ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜੋ ਵੀ ਮੁਕੇਰੀਆਂ ਦੇ ਭਲੇ ਲਈ ਕੰਮ ਹੋਏਗਾ, ਉਹਦੇ ਵਿੱਚ ਅੱਗੇ ਵੱਧ ਕੇ ਕੰਮ ਕਰਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ। ਜੈ ਹਿੰਦ। Thank you.
लक्ष्य न ओझल होने पाए, लक्ष्य न ओझल होने पाए, लक्ष्य न ओझल।